ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਨਾਹੀ ਕਿਛ ਹਉ ਨਾਹੀ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪਾਂ ਕੱਲ ਤੱਕ ਸ੍ਰੀ ਰਾਗ ਦੇ ਅਠਾਹਠਵੇਂ ਸ਼ਬਦ ਤੱਕ ਸੰਖੇਪ ਵਿਆਖਿਆ, ਸੰਖੇਪ ਸ਼ਬਦ ਵਿਚਾਰ ਕੀਤੀ ਸੀ। ਅੱਜ ਆਪਾਂ ਅਠਾਹਠਵੇਂ ਸ਼ਬਦ ਤੋਂ ਅੱਗੇ ਸ਼ੁਰੂ ਕਰਦੇ ਹਾਂ। ਮਹਾਰਾਜ ਕਿਰਪਾ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸੋ ਕਰੋ ਆਸ਼ੀਰਵਾਦ ਦਿਓ ਗੁਰੂ ਮਹਾਰਾਜ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਅੱਗੇ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਵਾ ਲੈਣ ਜੀ। ਸ੍ਰੀ ਰਾਗ ਮਹੱਲਾ ਚੌਥਾ। ਰਸ ਅੰਮ੍ਰਿਤ ਨਾਮ ਰਸ ਅਤ ਭਲਾ, ਕਿਤ ਬਿਦ ਮਿਲੈ ਰਸ ਖਾਏ। ਜਾਏ ਪੁੱਛੋ ਸੁਹਾਗਣੀ, ਤੁਸਾਂ ਕਿਉ ਕਰ ਮਿਲਿਆ ਪ੍ਰਭ ਆਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਵਾਹਿਗੁਰੂ ਜੀ, ਇਹ ਸ਼ਬਦ ਆਪਾਂ ਕੱਲ ਕਰ ਚੁੱਕੇ ਹਾਂ। ਅੱਜ ਉਸ ਤੋਂ ਅੱਗੇ ਦਾ ਸ਼ਬਦ ਆ ਜਿਹੜਾ, ਇਸ ਤੇ ਵਿਚਾਰ ਕਰਨੀ ਹੈ, ਸੋ ਖਿਮਾ ਕਰਨੀ। ਸ੍ਰੀ ਰਾਗ ਮਹੱਲਾ ਚੌਥਾ। ਦਿਨਸ ਚੜੈ ਫਿਰ ਆਥਵੈ, ਰੈਣ ਸਬਾਈ ਜਾਏ। ਆਵ ਘਟੈ ਨਰ ਨਾ ਬੁਝੈ, ਨਿਤ ਮੂਸਾ ਲਾਜ ਟੁਕਾਏ। ਇਹ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਤੇ ਇਸ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਕਤਾਲੀਵੇਂ ਅੰਗ ਤੇ ਦਰਜ ਕੀਤਾ ਹੈ। ਦਿਨਸ ਚੜੈ ਫਿਰ ਆਥਵੈ, ਰੈਣ ਸਬਾਈ ਜਾਏ। ਦਿਨ ਚੜ ਗਿਆ, ਸ਼ਾਮਾਂ ਪੈ ਗਈਆਂ, ਸ਼ਾਮਾਂ ਪੈਣ ਤੋਂ ਬਾਅਦ ਰਾਤ ਪੈ ਗਈ ਤੇ ਰਾਤ ਵੀ ਲੰਘ ਗਈ। ਆਵ ਘਟੈ ਨਰ ਨਾ ਬੁਝੈ, ਨਿਤ ਮੂਸਾ ਲਾਜ ਟੁਕਾਏ।
ਉਮਰ ਘਟਦੀ ਜਾਂਦੀ ਹੈ, ਇਨਸਾਨ ਨੂੰ ਪਤਾ ਨਹੀਂ ਲੱਗਦਾ। ਇਹ ਇਸ ਤਰ੍ਹਾਂ ਹੁੰਦਾ ਜਿਸ ਤਰ੍ਹਾਂ ਇੱਕ ਲੱਜ ਹੈ ਨਾ ਖੂਹ ਦੀ, ਉਹਨੂੰ ਹੌਲੀ ਹੌਲੀ ਰੱਸੇ ਨੂੰ ਹੌਲੀ ਹੌਲੀ ਚੂਹਾ ਟੁੱਕਦਾ ਜਾਂਦਾ, ਟੁੱਕਦਾ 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 ਜਾਂਦਾ, ਤੇ ਜਦੋਂ ਉਹ ਪੂਰੀ ਤਰ੍ਹਾਂ ਰੱਸੀ ਜਿਹੜੀ ਆ, ਰੱਸਾ ਜਿਹੜਾ ਉਹ ਵੱਢਿਆ ਜਾਂਦਾ, ਤੇ ਫਿਰ ਜਿਹੜਾ ਵੀ ਉਹ ਰੱਸੇ ਨਾਲ ਲਮਕਿਆ ਹੋਵੇ ਉਹ ਖੂਹ ਦੇ ਵਿੱਚ ਡੁੱਬ ਜਾਂਦਾ ਹੈ। ਜਾਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕਨਾ ਜਾਣੇ ਜੇ ਦਿਨ ਦਿਨ ਅਵਧ ਘਟਤ ਹੈ। ਜਿਸ ਤਰ੍ਹਾਂ ਇੱਕ ਇਸਤਰੀ ਹੈ, ਮਾਂ ਵਾ ਜਿਹੜੀ ਬੱਚੇ ਦੀ, ਉਹ ਕਹਿੰਦੀ ਮੇਰਾ ਬੱਚਾ ਵੱਡਾ ਹੋ ਰਿਹਾ, ਪਲ ਪਲ ਵੱਡਾ ਹੋ ਰਿਹਾ, ਪਰ ਉਹ ਇਹ ਨਹੀਂ ਸਮਝਦੀ ਕਿ ਪਲ ਪਲ, ਮਿੰਟ ਮਿੰਟ, ਦਿਨ ਦਿਨ ਕਰਕੇ ਮੇਰੇ ਬੱਚੇ ਦੀ ਜਿਹੜੀ ਉਮਰ ਹੈ ਨਾ, ਉਹ ਘਟਦੀ ਜਾਣ ਡਈ ਹੈ। ਗੁੜ ਮਿੱਠਾ ਮਾਇਆ ਪਸਰਿਆ, ਮਨਮੁਖ ਲਗ ਮਾਖੀ ਪਚੈ ਪਚਾਏ। ਇੰਨਾ ਸਾਡਾ ਮੋਹ ਦਾ ਤੇ ਮਾਇਆ ਦਾ ਮਿੱਠਾ ਜਾਲ ਸਾਡੇ ਤੇ ਪਿਆ ਹੋਇਆ ਹੈ ਨਾ, ਚਾਰ ਚਫੇਰੇ ਪਸਰਿਆ ਹੋਇਆ, ਤੇ ਜਿਹੜਾ ਮਨਮੁਖ ਮਨ ਹੈ ਨਾ ਸਾਡਾ, ਇਹ ਮਾਖੀ ਮੱਖੀ ਦੀ ਤਰ੍ਹਾਂ, ਜਿਸ ਤਰ੍ਹਾਂ ਮੱਖੀ ਹੈ ਨਾ ਜਿਹੜੀ, ਇਹ ਜਿੱਥੇ ਕਿਤੇ ਗੁੜ ਲੱਗਾ ਹੋਵੇ ਉੱਥੇ ਆ ਕੇ ਵਾਰ-ਵਾਰ ਬਹਿ ਜਾਂਦੀ ਹੈ, ਲਾ ਵਾਰ-ਵਾਰ ਬਹਿ ਜਾਂਦੀ ਆ, ਤੇ ਉਹਦੇ ਤੇ ਹੀ ਮੁੜ-ਮੁੜ ਤੁਰੀ ਆਉਂਦੀ ਆ, ਤੇ ਹੋਰ ਕਿਸੇ ਪਾਸੇ ਮੱਖੀ ਨਹੀਂ ਜਾਂਦੀ। ਇਸ ਤਰ੍ਹਾਂ ਹੀ ਜਿਹੜਾ ਮਨਮੁਖ ਦਾ ਮਨ ਵਾ, ਉਹ ਮਾਇਆ ਦੇ ਵਿੱਚ ਗਲਤਾਨ ਹੋਇਆ ਏ, ਮਾਇਆ ਦੇ ਵਿੱਚ ਰੀਝਿਆ ਪਿਆ ਏ, ਤੇ ਮਾਇਆ ਉਹਨੂੰ ਆਪਣੇ ਪੰਖਾਂ ਦੇ ਵਿੱਚ ਲੈ ਚੁੱਕੀ ਹੈ। ਸੋ ਐਸੇ ਮਨਮੁਖ ਲੋਕ ਆ ਜਿਹੜੇ, ਉਹ ਇੱਕ ਮੱਖੀ ਦੀ ਤਰ੍ਹਾਂ ਹੋ ਜਾਂਦੇ ਆ, ਜਿਹੜੀ ਮਿੱਠੇ ਦੇ ਉੱਤੇ ਭੱਜਦੀ ਰਹਿੰਦੀ, ਹੋਰ ਕਿਸੇ ਪਾਸੇ ਧਿਆਨ ਨਹੀਂ ਕਰਦੀ। ਭਾਈ ਰੇ ਮੈਂ ਮੀਤ ਸਖਾ ਪ੍ਰਭ ਸੋਏ। ਹੇ ਮੇਰੇ ਮਿੱਤਰ, ਹੇ ਮੇਰੇ ਦੋਸਤ। ਜਿਹੜਾ ਭਾਈ ਸ਼ਬਦ ਹੈ ਨਾ, ਬੜਾ ਸਤਿਕਾਰ ਵਾਲਾ ਸ਼ਬਦ ਹੈ। ਭਾਈ ਜੇਠ ਨੂੰ ਕਿਹਾ ਜਾਂਦਾ ਸੀ ਪਿੰਡ ਦੇ ਵਿੱਚ। ਜਿਹੜੀਆਂ ਬੀਬੀਆਂ ਹੁੰਦੀਆਂ ਸੀ ਨਾ ਛੋਟੀ ਉਮਰ ਦੀਆਂ, ਜਿਨ੍ਹਾਂ ਨੂੰ ਜਿਨ੍ਹਾਂ ਦੇ ਘਰ ਵਾਲੇ ਦੇ ਉਹਨਾਂ ਦੇ ਵੱਡੇ ਭਰਾ ਜੇਠ ਲੱਗਦੇ ਹੁੰਦੇ ਸੀ, ਉਹਨਾਂ ਨੂੰ ਭਾਈ ਜੀ ਕਹਿ ਕੇ ਬੁਲਾਉਂਦੀਆਂ ਹੁੰਦੀਆਂ ਸੀ। ਭਾਈ ਜੀ ਬੜਾ ਸਤਿਕਾਰ ਦਾ ਸ਼ਬਦ ਆ। ਸਾਡੇ ਗੁਰਮਤਿ ਦੇ ਵਿੱਚ ਭਾਈ ਸ਼ਬਦ ਉਹਨਾਂ ਗੁਰਮੁਖਾਂ ਵਾਸਤੇ ਵਰਤਿਆ ਜਾਂਦਾ ਜਿਨ੍ਹਾਂ ਨੂੰ ਸਤਿਕਾਰ ਦਿੱਤਾ ਜਾਵੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ। ਉਹ ਜਿਨ੍ਹਾਂ ਦੇ ਜਾਂ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਸ਼ਹੀਦ ਹੋਏ ਹੋਣ, ਉਹਨਾਂ ਨੂੰ ਵੀ ਭਾਈ ਦਾ ਸ਼ਬਦ ਵਰਤਿਆ ਜਾਂਦਾ, ਜਾਂ ਜਿਨ੍ਹਾਂ ਨੇ ਕੌਮ ਵਾਸਤੇ ਯੋਧਿਆਂ ਨੇ ਕੁਝ ਕੀਤਾ ਹੋਵੇ, ਉਹਨਾਂ ਨੂੰ ਵੀ ਭਾਈ ਦੇ ਨਾਂ ਨਾਲ ਪੁਕਾਰਿਆ ਜਾਂਦਾ ਹੈ। ਇਹ ਭਾਈ ਬਹੁਤ ਸਤਿਕਾਰ ਵਾਲਾ ਸ਼ਬਦ ਹੈ। ਭਾਈ ਰੇ, ਰੇ ਦਾ ਮਤਲਬ ਹੁੰਦਾ ਹੈ, ਇੱਕ ਆਪਣੇ ਪਿੰਡਾਂ 'ਚ ਗੱਲ ਚੱਲਦੀ ਸੀ, ਅੱਜ ਵੀ ਅਜੇ ਵੀ ਕਿਤੇ ਕਿਤੇ ਚੱਲਦੀ, ਵੇ ਕਹਿ ਕੇ ਬੁਲਾਇਆ ਜਾਂਦਾ।
ਗੁਰੂ ਨਾਨਕ ਪਾਤਸ਼ਾਹ ਨੇ ਭਾਈ ਲਾਲੋ ਜੀ ਨੂੰ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ ਵੇ ਕਹਿ ਕੇ ਬੁਲਾਇਆ। ਸੋ ਵੇ ਦਾ ਸ਼ਬਦ ਹੈ ਨਾ, ਜ਼ਿਆਦਾ ਲੜਕੀਆਂ ਲੜਕਿਆਂ ਨੂੰ ਵੇ ਕਹਿ ਕੇ ਬੁਲਾਉਂਦੀਆਂ ਸੀ। ਇਸਤਰੀਆਂ ਆਪਣੇ ਬੱਚਿਆਂ ਨੂੰ, ਮੁੰਡਿਆਂ ਨੂੰ ਆਵਾਜ਼ਾਂ ਮਾਰਦੀਆਂ, ਵੇ ਇੱਧਰ ਆ, ਅਤੇ ਲੜਕੀ ਨੂੰ ਕਿਹਾ ਜਾਂਦਾ ਨੀ ਇੱਧਰ ਆ। ਸੋ ਇਹ ਰੇ ਆ ਜਿਹੜਾ, ਇਹ ਰੇ ਵੀ ਇਹੋ ਹੀ ਆ ਭਾਈ, ਇਹ ਇਹਦਾ ਮਤਲਬ ਹੀ ਆ ਵੇ, ਸੰਬੋਧਨ ਕਰਨਾ ਕਿਸੇ ਨੂੰ। ਭਾਈ ਰੇ ਮੈਂ ਮੀਤ ਸਖਾ ਪ੍ਰਭ ਸੋਏ, ਮੇਰਾ ਮਿੱਤਰ ਵੀ ਤੇ ਸਖਾ ਵੀ, ਸੰਬੰਧੀ ਵੀ ਉਹ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਹੈ। ਪੁੱਤ ਕਲਤ ਮੋਹ ਬਿਖ ਹੈ, ਅੰਤ ਬੇਲੀ ਕੋਈ ਨਾ ਹੋਏ। ਮੇਰਾ ਪੁੱਤਰ ਤੇ ਮੇਰੀ ਇਸਤਰੀ, ਜਿਹੜਾ ਉਹਨਾਂ ਦੇ ਨਾਲ ਸਮੂਹ ਆ ਮੇਰਾ, ਉਹ ਇੱਕ ਜ਼ਹਿਰ ਦੀ ਤਰ੍ਹਾਂ, ਉਹ ਇੱਕ ਵਿਸ ਦੀ ਤਰ੍ਹਾਂ, ਤੇ ਉਹਨਾਂ ਨੇ ਮੇਰੇ ਅੰਤ ਸਹਾਈ ਨਹੀਂ ਹੋਣਾ। ਜਬ ਹੀ ਹੰਸ ਤਜੀਏ ਕਾਇਆ, ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਉਹ ਫਿਰ ਕਹਿੰਦੀ ਵੀ ਪ੍ਰੇਤ ਇਹਨੂੰ ਲੈ ਜਾਓ, ਕੋਈ ਬੇਲੀ ਨਹੀਂ ਬਣਦਾ, ਕੋਈ ਮਿੱਤਰ ਨਹੀਂ ਬਣਦਾ। ਫਿਰ ਜਿਹੜੀ ਘਰ ਦੀ ਨਾਰ ਆ, ਇਹ ਵੀ ਛੱਡ ਜਾਂਦੀ ਆ, ਪੁੱਤਰ ਵੀ ਛੱਡ ਜਾਂਦੇ ਆ, ਤੇ ਸਾਰੇ ਛੱਡ ਜਾਂਦੇ ਨੇ, ਕਿਉਂਕਿ ਇਹ ਮੋਹ ਦੇ ਬਿੱਖ ਦੇ ਵਿੱਚ ਅਸੀਂ ਗਰਸੇ ਹੋਏ ਉਹਨਾਂ ਨਾਲ ਮੋਹ ਕਰੀ ਜਾਂਦੇ ਆ। ਇਹਨਾਂ ਨੇ ਸਾਡਾ ਕਿਸੇ ਨੇ ਵੀ ਸਾਥ ਨਹੀਂ ਦੇਣਾ, ਕੋਈ ਸਾਡਾ ਬੇਲੀ ਨਹੀਂ ਹੋਣਾ। ਤੇ ਗੁਰੂ ਮਹਾਰਾਜ ਕਹਿੰਦੇ, ਨਾਨਕ ਕੱਚੜਿਆਂ ਸਿਓ ਤੋੜ, ਧੂੜ ਸੱਜਣ ਸੰਤ ਪੱਕਿਆ, ਓਏ ਜੀਵੰਦੇ ਛੱਡ ਜਾਏ, ਓਏ ਮੋਇਆ ਨਾਹੀ ਜਾਹੀ ਛੋੜ। ਉਹ ਜਿਹੜਾ ਪਰਮਾਤਮਾ ਅਕਾਲ ਪੁਰਖ ਪੱਕਾ ਤੁਹਾਡਾ ਮਿੱਤਰ ਹੈ ਨਾ, ਜਿਹੜੇ ਸਾਡੇ ਦੁਨਿਆਵੀ ਮਿੱਤਰ ਨੇ, ਇਹ ਤਾਂ ਤੁਹਾਨੂੰ ਜੀਂਦੇ ਹੀ ਛੱਡ ਕੇ ਭੱਜ ਜਾਂਦੇ ਵੀ ਇਹ ਮਰ ਗਿਆ ਆਪਾਂ ਚੱਲੀਏ। ਤੇ ਜਿਹੜਾ ਪਰਮਾਤਮਾ ਉਹ ਤੁਹਾਡੇ ਮਰਿਆਂ ਤੋਂ ਬਾਅਦ ਵੀ ਤੁਹਾਡੇ ਸਿਰ ਤੇ ਹੱਥ ਰੱਖਦਾ ਹੈ ਤੇ ਤੁਹਾਨੂੰ ਭਵਜਲ ਵਿੱਚੋਂ ਪਾਰ ਕਰਾ ਕੇ ਸੱਚਖੰਡ ਵਿੱਚ ਆਪਣੇ ਚਰਨਾਂ 'ਚ ਨਿਵਾਸ ਦੇ ਦਿੰਦਾ ਹੈ। ਰਹਾਉ ਠਹਿਰਾਓ ਦੇ ਕੇ ਫਰਮਾਉਂਦੇ ਹਨ, ਗੁਰਮਤਿ ਗੁਰਮਤਿ ਹਰ ਲਿਵ ਉਬਰੇ, ਅਲਿਪਤ ਰਹੇ ਸਰਣਾਏ। ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਲਈ, ਉਹਨਾਂ ਨੇ ਪ੍ਰਮਾਤਮਾ ਨਾਲ ਲਿਵ ਲਾ ਲਈ ਤੇ ਉਹ ਬਚ ਗਏ, ਉਹ ਉੱਭਰ ਗਏ। ਉੱਭਰਨ ਦਾ ਮਤਲਬ ਦਾ ਉਭਾਰ ਹੋਣਾ। ਕਿਸੇ ਚੀਜ਼ ਦੇ ਵਿੱਚ ਕੋਈ ਸਮੁੰਦਰ ਵਿੱਚ ਡੁੱਬ ਰਿਹਾ ਤੇ ਜਿਹੜਾ ਬਚ ਕੇ ਨਿਕਲਿਆ ਉਹਨੂੰ ਕਹਿੰਦਾ ਉੱਭਰ ਗਿਆ, ਉੱਭਰ ਆਇਆ, ਬਾਹਰ ਆ ਗਿਆ ਸਮੁੰਦਰ ਦੇ ਵਿੱਚੋਂ। ਅਲਿਪਤ ਰਹੇ ਸਰਣਾਏ, ਇਸ ਕਰਕੇ ਉਹ ਸ਼ਰਨ ਪੈ ਗਏ ਨਾ ਵਾਹਿਗੁਰੂ ਦੀ, ਤੇ ਉਹ ਅਲਿਪਤ ਹੋ ਗਏ। ਜੈਸੇ ਜਲ ਮੈਂ ਕਮਲ ਨਿਰਾਲਮ, ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਜਿਸ ਤਰ੍ਹਾਂ ਜਿਹੜੀ ਮੁਰਗਾਈ ਆ, ਇਹਦੇ ਪੰਖ ਨਹੀਂ ਭਿੱਜਦੇ ਪਾਣੀ ਦੇ ਵਿੱਚ। ਜਿਹੜਾ ਕਮਲ ਆ, ਕਮਲ ਜਲ ਦੇ ਵਿੱਚ ਰਹਿ ਕੇ ਵੀ ਜਲ ਤੋਂ ਨਿਰਲੇਪ ਰਹਿੰਦਾ। ਇਸ ਤਰ੍ਹਾਂ ਜਿਹੜੇ ਗੁਰਮੁਖ ਹੁੰਦੇ ਆ ਨਾ, ਉਹ ਵਾਹਿਗੁਰੂ ਦੀ ਸ਼ਰਨ ਵਿੱਚ ਜਾ ਕੇ ਅਲਿਪਤ ਹੋ ਰਹਿੰਦੇ ਹਨ ਤੇ ਵਾਹਿਗੁਰੂ ਦੀ ਸ਼ਰਨ ਵਿੱਚ ਜਾ ਕੇ ਉਹ ਦੁੱਖਾਂ ਕਲੇਸ਼ਾਂ ਤੋਂ, ਦੁਨਿਆਵੀ ਕਸ਼ਟਾਂ ਤੋਂ ਅਤੇ ਆਤਮਿਕ ਕਸ਼ਟਾਂ ਤੋਂ ਬਚ ਜਾਂਦੇ ਹਨ। ਓਨੀ ਚੱਲਣ ਸਦਾ ਨਿਹਾਲਿਆ, ਹਰ ਖਰਚ ਲਿਆ ਪਤ ਪਾਏ। ਉਹਨਾਂ ਇਹ ਗੱਲ ਪਹਿਲਾਂ ਹੀ ਆਪਣੇ ਮਨ ਦੇ ਵਿੱਚ ਪੱਕੀ ਵਿਚਾਰ ਬਣਾ ਲਈ, ਇਹ ਨਿਹਾਲਿਆ। ਉਹਨਾਂ ਦਾ ਜਦੋਂ ਚੱਲਦੇ ਆ ਨਾ, ਉਹ ਨਿਹਾਲ ਹੋ ਜਾਂਦੇ, ਕਿਉਂਕਿ ਉਹਨਾਂ ਰਸਤਾ ਜਿਹੜਾ ਚੁਣਿਆ ਹੈ ਉਹ ਪ੍ਰਮਾਤਮਾ ਦੇ ਘਰ ਦਾ ਰਸਤਾ ਚੁਣਿਆ ਹੈ ਤੇ ਉਹਨਾਂ ਨੂੰ ਖਰਚ ਵੀ ਪ੍ਰਮਾਤਮਾ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਜਿਹੜੇ ਨਾਮ ਜਪਦੇ ਆ ਨਾ, ਜਦੋਂ ਨਾਮ ਜਪਦੇ ਤੇ ਜਪਣ ਵਾਸਤੇ ਕਹਿੰਦੇ ਆ, ਜਦੋਂ ਨਾਮ ਜਪੀਦਾ ਤੇ ਨਾਮ ਜਪਦੇ, ਨਾਮ ਤੇ ਨਾ ਤੇ ਨਾਮ ਮੁੱਕਦਾ ਹੀ ਹੈ ਤੇ ਨਾ ਤੋਟ ਹੀ ਆਉਂਦੀ ਹੈ। ਸੋ ਉਹਨਾਂ ਨੇ ਖਰਚ ਜਿਹੜਾ ਨਾਮ ਹੀ ਆਪਣੇ ਪੱਲੇ ਬੰਨ੍ਹ ਲਿਆ ਤੇ ਇਸ ਕਰਕੇ ਉਹਨਾਂ ਦੀ ਪੱਤ ਹੋ ਗਈ, ਉਹਨਾਂ ਦੀ ਇੱਜ਼ਤ ਬਣ ਗਈ। ਗੁਰਮੁਖ ਦਰਗਹਿ ਮੰਨੀਐ, ਹਰਿ ਆਪ ਲੈ ਗਲ ਲਾਏ। ਜਿਹੜੇ ਗੁਰੂ ਗੁਰੂ ਵੱਲ ਮੁਖ ਕਰਕੇ ਰੱਖਦੇ ਹਨ, ਗੁਰੂ ਦਾ ਕਹਿਆ ਮੰਨਦੇ ਹਨ, ਗੁਰੂ ਮਹਾਰਾਜ ਦੇ ਬਖਸ਼ਿਸ਼ ਨੂੰ ਮੰਨਦੇ ਹਨ ਤੇ ਗੁਰੂ ਮਹਾਰਾਜ ਦੇ ਬਚਨਾਂ ਨੂੰ ਮੰਨਦੇ ਹਨ, ਉਹ ਦਰਗਾਹ ਦੇ ਵਿੱਚ ਵੀ ਉਹਨਾਂ ਦੀ ਮੰਨੀ ਜਾਂਦੀ ਆ। ਕਿਉਂਕਿ ਗੁਰੂ ਮਹਾਰਾਜ ਨੇ ਕਿਹਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਅੰਮ੍ਰਿਤ ਦਾ ਛਕੋ ਤੇ ਅੰਮ੍ਰਿਤ ਛਕ ਕੇ ਨਿਤਨੇਮ ਦੇ ਧਾਰਨੀ ਹੋਵੋ, ਫਿਰ ਉਹਨਾਂ ਦੀ ਦਰਗਾਹ ਵਿੱਚ ਮੰਨੀ ਜਾਂਦੀ ਆ, ਕਿਉਂਕਿ ਉਹ ਗੁਰਮੁਖ ਹੋ ਗਏ ਤੇ ਗੁਰੂ ਮਹਾਰਾਜ ਵੱਲੋਂ ਜਿਹੜੇ ਗੁਰੂ ਦੇ ਮੁਖ ਤੋਂ ਜਿਹੜਾ ਸ਼ਬਦ ਕਿਹਾ ਗਿਆ ਉਹ ਉਹਨਾਂ ਮੰਨ ਲਿਆ। ਫਿਰ ਉਸ ਵਾਹਿਗੁਰੂ ਅਕਾਲ ਪੁਰਖ ਉਹਨਾਂ ਨੂੰ ਆਪਣੇ ਗਲ ਨਾਲ ਲਾ ਲਿਆ। ਗੁਰਮੁਖਾਂ ਨੂੰ ਪੰਥ ਪ੍ਰਗਟਾ, ਦਰ ਠਾਕ ਨਾ ਕੋਈ ਪਾਏ। ਜਿਹੜੇ ਗੁਰਮੁਖ ਹੁੰਦੇ ਆ ਨਾ, ਉਹਨਾਂ ਨੂੰ ਰਸਤਾ ਸਿੱਧਾ ਦਿਸ ਪੈਂਦਾ ਵੀ ਆਹ ਰਸਤਾ ਜਿਹੜਾ ਕਿੱਧਰ ਨੂੰ ਜਾ ਰਿਹਾ। ਉਹਨਾਂ ਦੇ ਰਸਤੇ ਦੇ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ, ਕੋਈ ਵੀ ਉਹਨਾਂ ਦੇ ਰਸਤੇ ਦੇ ਵਿੱਚ ਰੁਕਾਵਟਾਂ ਨਹੀਂ ਪਾ ਸਕਦਾ। ਹਰ ਨਾਮ ਸਲਾਹਨ ਨਾਮ ਮਨਾ, ਨਾਮ ਰਹਿਨ ਲਿਵ ਲਾਏ। ਉਹ ਨਾਮ ਦੀ ਸਿਫਤ ਸਲਾਹ ਕਰਦੇ ਹਨ ਤੇ ਨਾਮ ਹੀ ਉਹਨਾਂ ਮਨ ਦੇ ਵਿੱਚ ਧਾਰਿਆ ਹੋਇਆ ਹੈ ਤੇ ਨਾਮ ਦੇ ਨਾਲ ਵੀ ਆਪਣੀ ਲਿਵ ਲਾ ਕੇ ਰੱਖਦੇ ਹਨ। ਅਨਹਦ ਧੁਨੀ ਦਰ ਵੱਜਦੇ, ਦਰ ਸੱਚੈ ਸੋਭਾ ਪਾਏ। ਉਹਨਾਂ ਦੇ ਮਨ ਦੇ ਵਿੱਚ, ਉਹਨਾਂ ਦੀ ਸੁਰਤੀ ਦੇ ਵਿੱਚ ਅਨਹਦ ਰਾਗ ਆ ਨਾ ਜਿਹੜੀ, ਉਹਨਾਂ ਦੀਆਂ ਧੁਨੀਆਂ ਵੱਜਦੀਆਂ, ਰਾਗ ਵੱਜਦੇ ਨੇ ਤੇ ਉਹ ਸੱਚੇ ਦਰ ਦੇ ਵਿੱਚ, ਪ੍ਰਮਾਤਮਾ ਦੇ ਅਕਾਲ ਪੁਰਖ ਦੇ ਵਾਹਿਗੁਰੂ ਦੇ ਦਰ ਦੇ ਵਿੱਚ ਉਹਨਾਂ ਦੀ ਸੋਭਾ ਹੁੰਦੀ ਹੈ, ਸੋਭਾ ਪਾਉਂਦੇ ਹਨ। ਜਿਹਨੇ ਗੁਰਮੁਖ ਨਾਮ ਸਲਾਹਿਆ, ਤਿਨਾ ਸਭ ਕੋ ਕਹੈ ਸਾਬਾਸ।
ਜਿਨ੍ਹਾਂ ਗੁਰਮੁਖਾਂ ਨੇ ਵਾਹਿਗੁਰੂ ਦਾ ਨਾਮ ਜਪਿਆ ਹੈ, ਨਾਮ ਦੀ ਸਿਫਤ ਸਲਾਹ ਕੀਤੀ ਹੈ, ਉਹਨਾਂ ਨੂੰ ਸਾਰੇ ਕਹਿੰਦੇ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਐਸੇ ਗੁਰਮੁਖ ਜਿਹੜੇ ਆ, ਜਿਹੜੇ ਇਸ ਸੰਸਾਰ ਤੇ ਜਦੋਂ ਆਉਂਦੇ ਨੇ ਤੇ ਫਿਰ ਜਿਹੜੇ ਸੰਸਾਰ ਦੇ ਲੋਕ ਉਹਨਾਂ ਨੂੰ ਮਿਲਦੇ ਨੇ, ਉਹਨਾਂ ਨੂੰ ਭਗਤੀ ਨਾਲ ਜੋੜਦੇ ਨੇ ਤੇ ਹਰੀ ਨਾਲ ਮਿਲਾਪ ਕਰਦੇ ਨੇ। ਐਸੇ ਤਿੰਨ ਸਭ ਕੋ ਕਹੇ ਸ਼ਾਬਾਸ਼, ਐਸੇ ਗੁਰਮੁਖਾਂ ਨੂੰ ਕਹੀਦਾ ਸ਼ਾਬਾਸ਼, ਧੰਨ ਧੰਨ, ਬਹੁਤ ਵੱਡੇ ਮਹਾਂਪੁਰਖੋ ਤੁਸੀਂ, ਜਿਹੜੇ ਸਾਰੇ ਸੰਸਾਰ ਨੂੰ, ਇਸ ਸੰਸਾਰ ਦੇ ਲੋਕਾਂ ਦਾ ਉਧਾਰ ਕਰ ਰਹੇ ਹੋ ਤੇ ਪ੍ਰਮਾਤਮਾ ਦੇ ਨਾਲ ਜੋੜ ਰਹੇ ਹੋ। ਤਿਨ ਕੀ ਸੰਗਤ ਦੇਹ ਪ੍ਰਭ, ਮੈਂ ਜਾਚਕ ਕੀ ਅਰਦਾਸ। ਹੇ ਵਾਹਿਗੁਰੂ, ਹੇ ਅਕਾਲ ਪੁਰਖ, ਹੇ ਪ੍ਰਭੂ, ਸਾਨੂੰ ਐਸੇ ਮਹਾਂਪੁਰਖਾਂ ਦੀ ਸੰਗਤ ਦੇ ਦਿਓ। ਅਸੀਂ ਅਰਦਾਸ ਕਰਦੇ ਹਾਂ, ਆਪ ਜੀ ਅੱਗੇ ਬੇਨਤੀ ਕਰਦੇ ਹਾਂ। ਨਾਨਕ ਭਾਗ ਵੱਡੇ ਤਿਨਾਂ ਗੁਰਮੁਖਾਂ, ਜਿਨੇ ਅੰਤਰ ਨਾਮ ਪ੍ਰਗਾਸ। ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਫਰਮਾਉਂਦੇ ਨੇ, ਐਸੇ ਗੁਰਮੁਖਾਂ ਦੇ ਭਾਗ ਬਹੁਤ ਵੱਡੇ ਹੁੰਦੇ ਆ, ਜਿਨ੍ਹਾਂ ਦੇ ਅੰਤਰ ਮਨ ਦੇ ਵਿੱਚ, ਅੰਤਰ ਆਤਮਾ ਦੇ ਵਿੱਚ, ਅੰਤਰ ਹਿਰਦੇ ਦੇ ਅੰਦਰ ਜਿਹੜਾ ਉਹ ਨਾਮ ਦਾ ਪ੍ਰਕਾਸ਼ ਹੋ ਜਾਂਦਾ ਹੈ। ਪ੍ਰਕਾਸ਼ ਹੁੰਦਾ ਚਾਨਣਾ, ਚਾਨਣ ਹੋਣਾ, ਹਨੇਰਾ ਖਤਮ ਹੋ ਜਾਂਦਾ ਹੈ। ਪ੍ਰਕਾਸ਼ ਕਿਹਾ ਜਾਂਦਾ ਚਾਨਣ ਨੂੰ, ਚਾਨਣ ਹੋ ਜਾਣਾ। ਤੇ ਉਸ ਚਾਨਣ ਦਾ ਕਰਕੇ ਉਹਨਾਂ ਦਾ ਜਿਹੜਾ ਹਿਰਦਾ ਉਹ ਖਿੜਿਆ ਹੁੰਦਾ ਹੈ, ਹਿਰਦਾ ਵਿੱਚ ਅੰਤਰ ਆਤਮਾ ਤੱਕ ਪ੍ਰਕਾਸ਼ੀ ਜਾਂਦੀ ਹੈ ਤੇ ਉਹ ਗੁਰਮੁਖ ਜਿਹੜੇ ਬੜੇ ਵੱਡੇ ਭਾਗਾਂ ਵਾਲੇ ਹਨ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ। ਇਹ ਜਿਹੜਾ ਸ਼ਬਦ ਹੈ ਨਾ, ਇਹ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਤੇ ਇਹਨੂੰ ਘਰ ਪਹਿਲਾ, ਇਹਨੂੰ ਰਾਗ ਤਾਲ ਦੇ ਪਹਿਲੇ ਘਰ ਦੇ ਵਿੱਚ ਰਾਗੀ ਸਿੰਘਾਂ ਨੂੰ, ਕੀਰਤਨੀਏ ਸਿੰਘਾਂ ਨੂੰ ਕੀਰਤਨ ਕਰਨ ਦਾ, ਸ਼ਬਦ ਗਾਇਨ ਕਰਨ ਦਾ ਹੁਕਮ ਕੀਤਾ ਗਿਆ ਹੈ ਜੀ। ਕਿਆ ਤੂੰ ਰਤਾ ਦੇਖ ਕੈ ਪੁੱਤਰ ਪੁੱਤਰ ਕਲਤਰ ਸੀਗਾਰ। ਤੂੰ ਤੇ ਬੜਾ ਇਹਦੇ ਵਿੱਚ ਰੰਗਿਆ ਪਿਆ ਹੈ, ਬੜਾ ਇਹਨਾਂ ਚੀਜ਼ਾਂ 'ਚ ਡੁੱਬਿਆ ਪਿਆ ਹੈ। ਆਪਣੇ ਪੁੱਤ ਵੇਖ ਲਏ, ਇਸਤਰੀ ਵੇਖ ਲਈ, ਉਹਨਾਂ ਵੱਲ ਹੀ ਧਿਆਨ ਰੱਖ ਲਿਆ ਤੇ ਉਹਨਾਂ ਦਾ ਜਿਹੜਾ ਉਹਨਾਂ ਦੇ ਜਿਹੜੇ ਮਾਇਆ ਦਾ ਸ਼ਿੰਗਾਰ ਜਿਹੜਾ ਤੂੰ ਆਪਣੇ ਤੇ ਕਰ ਲਿਆ ਨਾ, ਉਹਦੇ ਨਾਲ ਤੂੰ ਰਤਿਆ ਗਿਆ ਤੇ ਉਹਨਾਂ ਦੇ ਭਾਵਨਾ ਦੇ ਵਿੱਚ, ਉਹਨਾਂ ਦੇ ਮੂੰਹ 'ਚ ਰੱਤੇ ਹੋਏ ਨੂੰ ਆਪਣੇ ਆਪ ਦੇ ਸ਼ਿੰਗਾਰ ਵੀ ਉਸੇ ਚੀਜ਼ ਦਾ ਕਰ ਲਿਆ।
ਰਸ ਭੋਗੇ ਖੁਸ਼ੀਆਂ ਕਰੇ ਮਾਣੇ ਰੰਗ ਅਪਾਰ। ਫਿਰ ਤੂੰ ਆਪਣੇ ਪਰਿਵਾਰ ਦੇ ਸੁੱਖ ਦਾ ਰਸ ਭੋਗਦਾ ਰਹਿਣਾ ਹੈ, ਖੁਸ਼ੀਆਂ ਮਾਣਦਾ ਰਹਿਣਾ ਹੈ ਤੇ ਬੜੇ ਰੰਗ ਮਾਣਦਾ ਹੈ ਤੇ ਆਪਣੇ ਮਨ ਦੇ ਵਿੱਚ ਬਹੁਤ ਖੁਸ਼ ਹੈ ਕਿ ਮੈਂ ਬਹੁਤ ਰੰਗ ਮਾਣ ਰਿਹਾ ਹਾਂ। ਬਹੁਤ ਕਰੇ ਫੁਰਮਾਇਸੀ ਵਰਤੈ ਹੋਏ ਅਪਾਰ। ਹਰ ਚੀਜ਼ ਫਰਮਾਇਸ਼ ਦੀ ਖਾਨਾ ਹੈ। ਮੈਂ ਆਹ ਕੱਪੜੇ ਪਾਉਣੇ ਆ, ਮੈਨੂੰ ਇਹੋ ਜਿਹੀ ਜੁੱਤੀ ਚਾਹੀਦੀ ਹੈ, ਅੱਜ ਰਾਤ ਨੂੰ ਆਹ ਚੀਜ਼ ਬਣਨੀ ਚਾਹੀਦੀ ਹੈ, ਅੱਜ ਮੈਂ ਆਹ ਖਾਣਾ, ਆਹ ਪੀਣਾ। ਇਹਨਾਂ ਚੀਜ਼ਾਂ ਦੇ ਹੰਕਾਰ ਦੇ ਵਿੱਚ ਤੂੰ ਆਫਰਿਆ ਪਿਆ ਹੈ। ਕਰਤਾ ਚਿਤ ਨ ਆਵਈ ਮਨਮੁਖ ਅੰਧ ਗਵਾਰ। ਫਿਰ ਐਸੀਆਂ ਚੀਜ਼ਾਂ ਦੇ ਮੋਹ ਵਿੱਚ ਤੂੰ ਅੰਨ੍ਹਾ ਹੋ ਗਿਆ ਹੈ, ਮੂਰਖ। ਗਵਾਰ ਕਿਹਾ ਜਾਂਦਾ ਮੂਰਖ ਨੂੰ, ਇਹ ਮੂਰਖਾ ਤੂੰ ਇਹਨਾਂ ਦੇ ਵਿੱਚ ਅੰਨ੍ਹਾ ਹੋ ਗਿਆ ਤੇ ਤੈਨੂੰ ਪ੍ਰਮਾਤਮਾ ਕਰਤਾ ਚਿੱਤ ਨ ਆਵਈ, ਜਿਹਨੇ ਤੈਨੂੰ ਸਭ ਕੁਝ ਦਿੱਤਾ ਉਹ ਤੈਨੂੰ ਯਾਦ ਨਹੀਂ ਆਉਂਦਾ। ਦਾਤ ਪਿਆਰੀ ਵਿਸਰਿਆ ਦਾਤਾਰਾ, ਦਾਤ ਪਿਆਰੀ ਕਰ ਲਈ ਤੇ ਦੇਣ ਵਾਲਾ ਜਿਹੜਾ ਦਾਤਾਰਾ ਉਹ ਵਿਸਰ ਗਿਆ। ਏਕ ਵੀ ਨਾ ਦੇ ਦਸ ਵੀ ਹੇਰ ਲੈ ਤਉ ਮੂੜੇ ਕਹਾ ਕਰੇ। ਤੇ ਫਿਰ ਮੂਰਖਾ ਜੇ ਉਹ ਇੱਕ ਹੋਰ ਨਾ ਦੇਵੇ, ਜਿਹੜੀਆਂ ਪਹਿਲੀਆਂ ਦਸ ਦਿੱਤੀਆਂ ਉਹ ਵੀ ਖੋਹ ਲਵੇ, ਫਿਰ ਫੇਰ ਤੂੰ ਉਹਦਾ ਕੀ ਵਿਗਾੜ ਲਏਗਾ। ਇਹ ਕਰਕੇ ਮਨਮੁਖ ਅੰਧ ਗਵਾਰ, ਤੂੰ ਅੰਨ੍ਹਾ ਹੈ, ਤੂੰ ਗਵਾਰ ਹੈ, ਤੂੰ ਮੂਰਖ ਹੈ, ਕਿਉਂਕਿ ਕਰਤੇ ਨੂੰ ਚਿੱਤ ਨਹੀਂ ਕਰਦਾ, ਉਸ ਨੂੰ ਯਾਦ ਨਹੀਂ ਕਰਦਾ। ਮੇਰੇ ਮਨ ਸੁਖ ਦਾਤਾ ਹਰ ਸੋਏ। ਇੱਥੇ ਮਨ ਨੂੰ ਸਮਝਾਉਣ ਵਾਲੀ ਗੱਲ ਕੀਤੀ ਆ। ਹੇ ਮੇਰੇ ਮਨਾ, ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਕਿ ਮਨ ਆ ਜਿਹੜਾ ਇਹ ਸੁੱਖਾਂ ਦਾ ਦਾਤਾ ਹੈ ਨਾ ਜਿਹੜਾ, ਉਹ ਪ੍ਰਮਾਤਮਾ ਵਾਹਿਗੁਰੂ ਹੈ, ਹਰੀ ਹੈ, ਸੋਏ ਉਹੋ ਹੀ ਹੈ, ਹੋਰ ਕੋਈ ਨਹੀਂ ਹੋ ਸਕਦਾ। ਕਿਉਂਕਿ ਬਿਨ ਹਰਿ ਭਜਨ, ਕਦੇ ਵੀ ਉਸਦੇ ਪ੍ਰਮਾਤਮਾ ਦੇ ਨਾਮ ਜਪਣ ਤੋਂ ਬਿਨਾਂ ਸਦੀਵ ਸੁੱਖ ਨਹੀਂ ਪਾਏ ਜਾ ਸਕਦੇ। ਆਦ ਬਿਆਦ ਉਪਾਦ ਜਿੰਨੇ ਵੀ ਸਾਨੂੰ ਦੁੱਖ ਆਉਂਦੇ ਨੇ, ਇਹ ਉਸ ਪ੍ਰਮਾਤਮਾ ਦਾ ਨਾਮ ਹੀ ਹੈ ਜਿਹੜਾ ਉਹ ਇਹਨਾਂ ਨੂੰ ਟਾਲ ਦਿੰਦਾ ਹੈ ਤੇ ਸਾਨੂੰ ਉਹਨਾਂ ਤੋਂ ਬਚਾ ਲੈਂਦਾ ਹੈ। ਇਸ ਕਰਕੇ ਸੁੱਖਾਂ ਦਾ ਦਾਤਾ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਹੈ। ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ। ਤੇ ਉਹ ਪਾਇਆ ਕਿਸ ਤਰ੍ਹਾਂ ਜਾਂਦਾ ਹੈ? ਉਹ ਗੁਰੂ ਦੀ ਕਿਰਪਾ ਨਾਲ ਗੁਰ ਪ੍ਰਸਾਦੀ ਪਾਈਐ, ਕਰਮ ਪ੍ਰਾਪਤ ਹੋਏ, ਫਿਰ ਬਖਸ਼ਿਸ਼ਾਂ ਦੇ ਨਾਲ ਉਹ ਪ੍ਰਾਪਤ ਹੁੰਦਾ ਹੈ, ਉਸ ਤਰ੍ਹਾਂ ਨਹੀਂ ਪ੍ਰਾਪਤ ਹੁੰਦਾ। ਮਿਹਰ ਕਰੇ ਜਿਸ ਮਿਹਰਬਾਨ ਬਖਸ਼ ਲੈ ਪ੍ਰਭ ਆਪ, ਜਿਹਦੇ ਤੇ ਮਹਾਰਾਜ ਮਿਹਰ ਕਰਦੇ ਨੇ, ਜਿਨ ਕੋ ਮਿਹਰ ਮਿਹਰ ਮਿਹਰਬਾਨਾ ਤਿਨ ਕੋ ਦੇਵ ਦੇਵ ਜੀ ਕੁਰਬਾਨਾ। ਜਿਨ੍ਹਾਂ ਤੇ ਮਹਾਰਾਜ ਦੀਆਂ ਮਿਹਰਾਂ ਹੋ ਜਾਂਦੀਆਂ ਨੇ, ਬਖਸ਼ਿਸ਼ਾਂ ਹੋ ਜਾਂਦੀਆਂ ਨੇ, ਸਾਡਾ ਵੀ ਮਨ ਕਰਦਾ ਕਿ ਆਪਣਾ ਆਪਣਾ ਜ਼ਿੰਦਗੀ ਵੀ ਉਹਨਾਂ ਤੋਂ ਵਾਰ ਦੇਈਏ, ਉਹਨਾਂ ਤੋਂ ਕੁਰਬਾਨ ਹੋ ਜਾਈਏ। ਸੋ ਕਰਮ ਪ੍ਰਾਪਤ ਹੋਏ ਗੁਰੂ ਦੀ ਕਿਰਪਾ ਦੇ ਨਾਲ, ਕਰਮਾਂ ਦੇ ਨਾਲ, ਉਹ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਉਹ ਪ੍ਰਮਾਤਮਾ ਦਾ ਨਾਮ ਪ੍ਰਾਪਤ ਹੁੰਦਾ ਹੈ। ਰਹਾਉ। ਕਪ ਠਹਿਰਾਓ ਦੇ ਕੇ ਫਰਮਾਉਂਦੇ ਹਨ, ਕੱਪੜ ਭੋਗ ਲਪਟਾਇਆ ਸੋਨਾ ਰੂਪਾ ਖਾਕ। ਬੜੇ ਸੋਹਣਿਆਂ ਕੱਪੜਿਆਂ ਦੇ ਵਿੱਚ ਲਪੇਟਿਆ ਰਹਿ ਗਿਆ, ਬੜੇ ਸੋਹਣੇ ਸੋਹਣੇ ਕੱਪੜੇ ਪਾਏ ਤੇ ਸੋਨਾ ਵੀ ਪਾਇਆ, ਚਾਂਦੀ ਵੀ ਰੱਖੀ ਨਾਲ, ਤੇ ਸਾਰਾ ਕੁਛ ਨਾ ਅੰਤ ਨੂੰ ਖਾਕ ਹੋ ਜਾਂਦਾ ਹੈ, ਨਾਲ ਨਹੀਂ ਜਾਂਦਾ, ਕਿਸੇ ਕੰਮ ਨਹੀਂ ਆਉਂਦਾ। ਹੈ ਵਰ ਗਏ ਵਰ ਬਹੁ ਰੰਗੇ ਕੀਏ ਰਥ ਅਥਾਕ। ਬੜੇ ਘੋੜੇ ਲਿਆਂਦੇ, ਬੜੇ ਹਾਥੀ ਵੇਖੇ, ਬੜੇ ਰੰਗ ਤਮਾਸ਼ੇ ਕੀਤੇ ਤੇ ਬੜੇ ਰਥ ਲਿਆਂਦੇ ਤੇ ਰਥ ਅਥਾਕ, ਬੜੇ ਵੱਡੇ ਵੱਡੇ ਰਥਾਂ ਨੂੰ ਪਾ ਲਿਆ ਤੇ ਆਪਣੇ ਰਥ ਲੈ ਲਏ, ਰਥ ਬਣਾ ਲਏ। ਕਿਸ ਹੀ ਚਿੱਤ ਨ ਪਾਵਹੀ ਬਿਸਰਿਆ ਸਭ ਸਾਕ। ਫਿਰ ਉਹ ਜਿਹੜੀ ਬੇਨਤੀ ਕੀਤੀ ਸੀ ਨਾ ਇੱਕ ਪਰਮਾਤਮਾ ਅੱਗੇ, ਨਾਨਕ ਸੋ ਧਣੀ ਕਿਉ ਵਿਸਾਰਿਓ ਉਧਰੇ ਜਿਸ ਦੇ ਨਾਏ, ਮੁਖ ਪੱਲੇ ਪੈਰ ਉਪੜੇ ਵਸੰਦਰੋ ਕੋਥੜੇ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ ਉਧਰੇ ਜਿਸ ਦੇ ਨਾਏ। ਜਦੋਂ ਬੇਨਤੀਆਂ ਕਰਦਾ ਸੀ ਨਾ, ਮਾਂ ਦੇ ਗਰਭ ਦੇ ਵਿੱਚ ਪੁੱਠਾ ਲਟਕਦਾ ਸੀ ਤੇ ਉਦੋਂ ਕਹਿੰਦਾ ਸੀ, ਮਹਾਰਾਜ ਇਸ ਕੁੰਭੀ ਅੱਗ ਜਿਹੜੀ ਜਠਰ ਅਗਨ ਆ ਜਿਹੜੀ, ਇਹਦੇ ਵਿੱਚੋਂ ਮੈਨੂੰ ਬਾਹਰ ਕੱਢ ਲਾ ਤੇ ਬਾਹਰ ਕੱਢ ਲਾ ਮੈਨੂੰ ਤੇ ਮੈਂ ਤੇਰਾ ਨਾਮ ਜਪਿਆ ਕਰੂੰਗਾ। ਕਿਸੇ ਚਿੱਤ ਨਾ ਵੀ ਬਿਲਕੁਲ ਚਿੱਤ ਤੋਂ ਵਿਸਾਰ ਦਿੱਤਾ। ਸਾਰੇ ਸਾਕ ਜਿਹੜੇ ਪ੍ਰਮਾਤਮਾ ਦੇ ਨਾਲ ਬਣਿਆ ਸੀ ਨਾ ਰਿਸ਼ਤਾ, ਜਿਹੜਾ ਆਤਮਾ ਪ੍ਰਮਾਤਮਾ ਦਾ ਰਿਸ਼ਤਾ ਸੀ ਜਿਹੜਾ, ਉਹਨੂੰ ਵੀ ਬਿਲਕੁਲ ਵਿਸਾਰ ਦਿੱਤਾ ਤੇ ਉਹਦਾ ਚੇਤਾ ਹੀ ਭੁਲਾ ਲਿਆ। ਸਿਰਜਣਹਾਰ ਭੁਲਾਇਆ ਵਿਣ ਨਾਵੈ ਨਾ ਪਾਕ। ਜਿਹਨੇ ਤੈਨੂੰ ਸਿਰਜਿਆ, ਜਿਹਨੇ ਤੈਨੂੰ ਮਾਤਾ ਦੇ ਗਰਭ ਵਿੱਚ ਤੇਰੀ ਰੱਖਿਆ ਕੀਤੀ ਤੇ ਤੈਨੂੰ ਇਹ ਦੁਨੀਆ ਸੰਸਾਰ ਵਿਖਾਇਆ ਤੇ ਸਿਰਜਣਹਾਰ ਹੈ ਜਿਹੜਾ, ਉਹਨੂੰ ਭੁਲਾ ਲਿਆ। ਤੇ ਨਾਮ ਤੋਂ ਬਿਨਾਂ ਇੱਕ ਹੁੰਦਾ ਪਾਕ, ਪਾਕਿਸਤਾਨ, ਪਾਕਿਸਤਾਨ ਵਾਲੇ ਕਹਿੰਦੇ ਸਾਡਾ ਪਵਿੱਤਰ ਸਥਾਨ ਹੈ, ਤੋ ਨਾ ਪਾਕ ਗੰਦਾ, ਬਿਨ ਨਾਮ ਤੋਂ ਬਿਨਾਂ ਨਾ ਜਿਹੜੇ ਉਹ ਗੰਦਗੀ ਹੈ ਨਿਰੀ, ਉਹਦੇ ਵਿੱਚ ਪਾਕ ਪਵਿੱਤਰਤਾ ਨਹੀਂ ਹੋਗੀ, ਉਹ ਅਪਵਿੱਤਰ ਹੈ ਸਾਰਾ ਕੁਛ। ਇਸ ਕਰਕੇ ਸਿਰਜਣਹਾਰ ਨੂੰ ਭੁਲਾ ਲਿਆ ਤੇ ਨਾਮ ਤੋਂ ਬਿਨਾਂ ਸਾਰਾ ਕੁਛ ਅਪਵਿੱਤਰ ਹੋ ਗਿਆ। ਲੈਦਾ ਬਦ ਦਵਾਏ ਤੂੰ ਮਾਇਆ ਕਰੈ ਅਕਤ। ਲੋਕਾਂ ਦੀਆਂ ਬਦਦੁਆਵਾਂ ਲੈ ਲੈ ਕੇ, ਨਜਾਇਜ਼ ਲੋਕਾਂ ਦੇ ਨਾਲ ਧੱਕਾ ਕਰ ਕਰਕੇ ਮਾਇਆ ਇਕੱਠੀ ਕਰੀ ਗਿਆ, ਮਾਇਆ ਇਕੱਠੀ ਕਰੀ ਜਾ ਰਿਹਾ ਹੈ। ਜਿਸ ਨੂੰ ਤੂੰ ਪਤੀਆਏ ਦਾ ਸੋ ਸਣ ਤੁਝੈ ਅਨਿਤ।
ਜਿਨ੍ਹਾਂ ਨੂੰ ਤੂੰ ਖੁਸ਼ ਕਰਦਾ, ਉਹ ਤੇਰੇ ਸਮੇਤ ਸਾਰਾ ਕੁਝ ਹੀ ਖਤਮ ਹੋ ਜਾਣਾ, ਉਹ ਨਿੱਤ ਨਹੀਂ ਰਹਿਣੇ। ਦੇਹ ਨਿਤ ਨਾ ਨਿਤ ਰਹੇ ਜਸ ਨਾਵ ਚੜੇ ਭਵ ਸਾਗਰ ਤਾਰੇ। ਇਹ ਜਿਹੜੀ ਦੇਹ ਹੈ ਨਾ, ਇਹ ਵੀ ਨਹੀਂ ਰਹਿਣੀ, ਤੇ ਜਿਹੜੇ ਤੇਰੇ ਰਿਸ਼ਤੇਦਾਰ ਆ, ਜਿਹੜੇ ਤੇਰੀ ਘਰ ਵਾਲੀ ਆ, ਤੇਰੇ ਬੱਚੇ ਆ, ਜਿਨ੍ਹਾਂ ਤੋਂ ਤੂੰ ਖੁਸ਼ ਕਰਨ ਵਾਸਤੇ ਇੰਨਾ ਜ਼ੁਲਮ ਕਰਦਾ, ਧੱਕਾ ਕਰਕੇ ਗਰੀਬਾਂ ਦਾ ਹੱਕ ਖੋਹਣਾ ਤੇ ਮਾਇਆ ਇਕੱਠੀ ਕਰਨਾ, ਜਿਸ ਨੂੰ ਤੂੰ ਪਤੀ ਆਈ ਦਾ ਪਤੀ ਆਏ ਦਾ ਸੋ ਸਣ ਤੁਝੇ ਅਨਿਤ। ਇਹ ਸੰਸਾਰੇ ਕੇ ਸੰਬੰਧੀ ਜੋ ਦੀਸੇ ਮਨ ਮੇਰੇ, ਸਭ ਆਪਣੇ ਸਵਾਏ ਮਿਲਾਸਾ। ਜਿਤ ਦਿਨ ਉਨਕਾ ਸੁਆਉ ਹੋਏ ਨਾ ਆਵੈ, ਤਿਤ ਦਿਨ ਨੇੜੇ ਕੋਈ ਨਾ ਟਕਾਸਾ। ਜਿਹੜੇ ਸੰਸਾਰ ਦੇ ਸੰਬੰਧੀ ਯਾਰ, ਜਿਨ੍ਹਾਂ ਤੋਂ ਖੁਸ਼ ਕਰਨ ਡਿਆ, ਇਹ ਆਪਣੇ ਸਵਾਰਥ ਕਰਕੇ ਤੇਰੇ ਨਾਲ ਲੱਗੇ ਹੋਏ ਨੇ, ਤੇ ਜਦੋਂ ਇਹਨਾਂ ਦਾ ਤੂੰ ਸਵਾਰਥ ਪੂਰਾ ਨਹੀਂ ਨਾ ਕਰਨਾ, ਇਹਨਾਂ ਚੋਂ ਕਿਸੇ ਨੇ ਵੀ ਤੇਰੇ ਲਾਗੇ ਨਹੀਂ ਲੱਗਣਾ। ਸੋ ਇਹ ਤੇਰੇ ਜਿਸ ਤਰ੍ਹਾਂ ਤੂੰ ਖਤਮ ਹੋ ਜਾਣਾ, ਉਸ ਤਰ੍ਹਾਂ ਇਹਨਾਂ ਵੀ ਖਤਮ ਹੋ ਜਾਣਾ ਹੈ। ਅਹੰਕਾਰ ਕਰੇ ਅਹੰਕਾਰੀਆ, ਵਿਆਪਿਆ ਮਨ ਕੀ ਮਤ। ਤੂੰ ਬੜੇ ਹੰਕਾਰ ਕਰਦਾ ਹੈ, ਬੜੇ ਹੰਕਾਰ ਕਰਦਾ, ਤੂੰ ਹੰਕਾਰੀ ਹੈ, ਤੇ ਮਨ ਦੀ ਮੱਤ ਦੇ ਨਾਲ ਹੀ ਕਬੀਰ ਸਾਕਤ ਐਸਾ ਹੈ ਜੈਸੇ ਲਸਣ ਕੀ ਕਾਨ, ਕੋਨੇ ਬੈਠੇ ਖਾਈਏ ਪ੍ਰਗਟ ਹੋਏ ਨਿਦਾਨ। ਸਾਕਤ ਪੁਰਖ ਆ ਜਿਹੜੇ, ਉਹ ਪਰਮਾਤਮਾ ਜਿਹੜੇ ਮਨਮੁਖ ਹੋ ਜਾਂਦੇ ਨੇ, ਉਹ ਹੰਕਾਰ ਦੇ ਵਿੱਚ ਅੰਨ੍ਹੇ ਹੋਏ ਹੁੰਦੇ ਨੇ ਤੇ ਉਹ ਮਨ ਦੀ ਮੱਤ ਦੇ ਮਗਰ ਹੀ ਤੁਰੇ ਫਿਰਦੇ ਨੇ। ਤਿਨ ਪ੍ਰਭ ਆਪ ਭੁਲਾਇਆ, ਨਾ ਤਿਸ ਜਾਤ ਨਾ ਪਤ। ਜਦੋਂ ਤੂੰ ਪ੍ਰਮਾਤਮਾ ਨੂੰ ਯਾਦ ਨਹੀਂ ਕੀਤਾ ਨਾ, ਪ੍ਰਮਾਤਮਾ ਤੈਨੂੰ ਐਸੇ ਭੁਲੇਖਿਆਂ ਦੇ ਵਿੱਚ, ਐਸੇ ਭੁਲਾਵੇ ਦੇ ਵਾੜ ਦਿੱਤਾ, ਨਾ ਫਿਰ ਤੈਨੂੰ ਆਪਣੀ ਜਾਤ ਹੀ ਚੇਤੇ ਰਹੀ ਤੇ ਨਾ ਤੈਨੂੰ ਆਪਣੀ ਪੱਤ, ਨਾ ਆਪਣੀ ਇੱਜ਼ਤ ਦਾ ਫਿਕਰ ਰਹਿ ਗਿਆ। ਸਤਿਗੁਰ ਪੁਰਖ ਮਿਲਾਇਆ, ਇੱਕੋ ਸੱਜਣ ਸੋਏ। ਜਿਹੜੇ ਸੱਚੇ ਗੁਰੂ ਨੇ ਨਾ, ਮਹਾਂਪੁਰਖ ਸੱਚੇ ਗੁਰੂ ਨੇ, ਉਹਨਾਂ ਨੇ ਇੱਕੋ ਸੱਜਣ ਨੂੰ ਮਿਲਾਪ ਕਰ ਕਰਾਤਾ ਸਾਡਾ। ਇੱਕ ਪ੍ਰਮਾਤਮਾ ਦੇ ਨਾਲ ਮਿਲਾਪ ਕਰਨ ਦੀ ਉਹਨਾਂ ਗੱਲ ਕੀਤੀ ਆ। ਗੁਰੂ ਨਾਨਕ ਪਾਤਸ਼ਾਹ ਨੇ ਅੰਤ ਕਲਾ ਲੈ ਠਾਕਰ ਚੜ੍ਹਿਆ। ਗੁਰੂ ਨਾਨਕ ਪਾਤਸ਼ਾਹ ਨੇ ਸਿਰਫ ਸਿੱਧੀ ਪ੍ਰਮਾਤਮਾ ਦੀ ਭਗਤੀ ਦੱਸੀ ਆ। ਉਹਨਾਂ ਨੇ ਕਿਸੇ ਨੂੰ ਨਹੀਂ ਕਿਹਾ ਕਿ ਮੇਰਾ ਨਾਮ ਜਪੋ, ਨਾਨਕ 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 ਕਿਹਾ ਕਰੋ, ਕਦੇ ਨਹੀਂ ਕਿਹਾ। ਉਹਨਾਂ ਨੇ ਕਿਹਾ ਵਾਹਿਗੁਰੂ ਗੁਰੂ ਮੰਤਰ ਹੈ ਜਪ ਹਉਮੈ ਖੋਈ, ਮੂਲ ਮੰਤਰ ਦਾ ਜਾਪ ਕਰੋ, ਗੁਰ ਮੰਤਰ ਦਾ ਜਾਪ ਕਰੋ। ਸੋ ਉਹਨਾਂ ਨੇ ਇੱਕੋ ਪੁਰਖ ਸੱਜਣ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ, ਉਹਦੇ ਨਾਲ ਮਿਲਾਉਣ ਦਾ ਰਸਤਾ ਦੱਸਿਆ ਹੈ। ਹਰ ਜਨ ਕਾ ਰਾਖਾ ਏਕ ਹੈ, ਕਿਆ ਮਾਨਸ ਹਉਮੈ ਰੋਏ। ਹਰੀ ਜਨ ਆ ਨਾ ਜਿਹੜੇ, ਉਹਦੇ ਭਗਤ ਆ, ਹਰ ਜੁਗ ਜੁਗ ਭਗਤ ਉਪਾਇਆ, ਪੈ ਰੱਖਦਾ ਆਇਆ RAM ਰਾਜੇ। ਹਰਣਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਜਿਹੜੇ ਹਰੀ ਦੇ ਜਨ ਆ ਨਾ, ਉਹਨਾਂ ਦਾ ਰਾਖਾ ਉਹ ਆਪ ਹੀ ਹੈ। ਜਿਹੜੇ ਮਨੁੱਖ ਹੈ ਨਾ, ਮਾਨਸ ਹਉਮੈ ਰੋਏ, ਜਿਹੜੇ ਮਨੁੱਖ ਵਾ, ਜਿਹੜੇ ਆਪਣੇ ਹਰਨਾਕਸ਼ ਵਰਗੇ ਆ, ਉਹ ਹੰਕਾਰ ਦੇ ਵਿੱਚ ਰੋਂਦੇ ਰੋਂਦੇ ਮਰ ਗਏ ਤੇ ਉਹਨਾਂ ਦੇ ਪੱਲੇ ਕੁਛ ਨਹੀਂ ਪਿਆ ਤੇ ਪ੍ਰਹਲਾਦ ਜੀ ਦਾ ਕੁਛ ਨਹੀਂ ਵਿਗੜਿਆ। ਜੇ ਅੱਗ ਦੇ ਵਿੱਚ ਸਾੜਨ ਦੀ ਗੱਲ ਕੀਤੀ ਹੈ ਨਾ, ਤੇ ਭੈ ਵਿੱਚ ਅਗਨ ਚਲੇ, ਭੈ ਵਿੱਚ ਜਿਹੜੀ ਅੱਗ ਨਾ, ਇਹ ਵੀ ਪ੍ਰਮਾਤਮਾ ਦੇ ਭੈ ਵਿੱਚ ਚੱਲਦੀ ਹੈ। ਇਸ ਕਰਕੇ ਉਹ ਪ੍ਰਮਾਤਮਾ ਦਾ ਭਗਤ ਸੀ ਭਗਤ ਪ੍ਰਹਲਾਦ, ਤੇ ਜਦੋਂ ਅੱਗ ਸਾੜਨ ਲੱਗੇ, ਅੱਗ ਨੂੰ ਮਹਾਰਾਜ ਨੇ ਕਹਿ ਤਾ ਕਿ ਇਹਨੂੰ ਸਾੜਨਾ ਨਹੀਂ, ਉਹਨੇ ਨਹੀਂ ਸਾੜਿਆ। ਤੇ ਜਿਹੜੀ ਹੋਲਕਾ ਸੀ, ਜਿਹੜੀ ਕਹਿੰਦੀ ਮੈਂ ਸੜਨਾ ਨਹੀਂ, ਉਹਨੂੰ ਕਹਿ ਤਾ ਵੀ ਇਹਨੂੰ ਸਾੜ ਦਿਓ। ਇਸ ਕਰਕੇ ਹਰ ਜਨ ਕਾ ਰਾਖਾ ਏਕ ਹੈ, ਕਿਆ ਮਾਨਸ ਹਉਮੈ ਰੋਏ। ਉਹ ਪ੍ਰਮਾਤਮਾ ਜਿਹੜਾ ਆਪਦੇ ਜਨਾਂ ਦਾ ਰਾਖਾ ਆਪ ਹੈ। ਜਿਹੜੇ ਮਨੁੱਖ ਹੈ, ਇਹ ਹਉਮੈ ਦੇ ਹੰਕਾਰ ਦੇ ਵਿੱਚ ਹੀ ਰੋਂਦੇ ਰੋਂਦੇ ਦੁਨੀਆ ਤੋਂ ਤੁਰ ਜਾਂਦੇ ਹਨ। ਜੋ ਹਰ ਜਨ ਭਾਵੈ ਸੋ ਕਰੇ, ਦਰ ਫੇਰ ਨ ਪਾਵੈ ਕੋਏ। ਜੋ ਹਰੀ ਜਨਾਂ ਨੂੰ ਭਾਉਂਦਾ ਹੈ ਨਾ, ਪਰਮਾਤਮਾ ਵੀ ਉਹੋ ਹੀ ਕਰਦਾ ਹੈ। ਉਹਨਾਂ ਦੇ ਕਿਸੇ ਵੀ ਤਰ੍ਹਾਂ ਦੇ ਕੰਮ ਦੇ ਵਿੱਚ ਵਿਘਨ ਨਹੀਂ ਪਾਉਂਦਾ, ਉਹਨਾਂ ਨੂੰ ਦੁਬਾਰਾ ਦੁਬਾਰਾ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਪੈਂਦਾ। ਦਰ ਫੇਰ ਨਾ ਪਾਵੈ ਕੋਏ। ਉਹਨਾਂ ਦਰਾਂ ਦੇ ਵਿੱਚ ਵਾਰ-ਵਾਰ ਮਾਂ ਦੇ ਗਰਭ ਦੇ ਵਿੱਚ ਆ ਕੇ ਤੇ ਵੱਖ-ਵੱਖ ਜੂਨੀਆਂ ਦੇ ਵਿੱਚ ਆਉਣਾ, ਉਹਨਾਂ ਵਾਸਤੇ ਉਹ ਸਾਰਾ ਕੁਝ ਖਤਮ ਹੋ ਜਾਂਦਾ ਹੈ। ਜੋ ਹਰ ਜਨ ਭਾਵੈ, ਜੋ ਹਰੀ ਦੇ ਜਨ ਭਾਉਂਦੇ ਆ ਨਾ, ਮੇਰੀ ਬਾਂਧੀ ਭਗਤ ਛਡਾਵੈ, ਬਾਂਧੇ ਭਗਤ ਨਾ ਛੂਟੈ ਮੋਹੇ, ਏਕ ਸਮੇਂ ਮੋਕੋ ਕਹੈ ਬਾਂਧੈ, ਤੋ ਫੁਨ ਮੋ ਪੈ ਜਵਾਬ ਨਾ ਹੋਏ। ਇੱਕ ਵਾਰ ਜੇ ਭਗਤ ਕਹਿ ਦੇਵੇ ਨਾ ਇਹ ਗੱਲ ਇਸ ਤਰ੍ਹਾਂ ਨਹੀਂ ਹੋਣੀ, ਉਹ ਪਰਮਾਤਮਾ ਨਹੀਂ ਕਰਦਾ। ਉਹ ਕਹਿੰਦਾ ਕਿ ਮੇਰੇ ਭਗਤ ਨੇ ਕਹਿਤਾ ਵੀ ਇਸ ਕਰਕੇ ਨਹੀਂ ਹੋਊਗੀ। ਸੋ ਹਰ ਜਨ ਭਾਵੇ ਸੋ ਕਰੇ। ਜੋ ਹਰੀ ਦੇ ਜਨਾਂ ਨੂੰ ਭਾਉਂਦਾ ਏ, ਪਰਮਾਤਮਾ ਵੀ ਉਹ ਕਰਦਾ ਏ। ਉਹਨਾਂ ਦੇ ਵਿੱਚ ਉਹਨਾਂ ਦੇ ਦਰਾਂ ਦੇ ਵਾਰ-ਵਾਰ ਗੇੜੇ ਨਹੀਂ ਮਾਰਨੇ ਪੈਂਦੇ, ਕੋਈ ਫੇਰਿਆਂ ਦੇ ਮਾਰਨ ਦੇ ਵਿੱਚ ਨਹੀਂ ਪੈਣਾ ਪੈਂਦਾ। ਨਾਨਕ ਰਤਾ ਰੰਗ ਹਰ, ਸਭ ਜਗ ਮੈਂ ਚਾਨਣ ਹੋਏ। ਜਿਹੜੇ ਲੋਕ ਨਾਮ ਦੇ ਰੰਗ ਦੇ ਵਿੱਚ ਰੱਤੇ ਜਾਂਦੇ ਆ ਨਾ, ਤੇ ਉਹਨਾਂ ਦੇ ਵਿੱਚ ਹਰੀ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਜਿਹੜੇ, ਉਹ ਜੱਗ ਦੇ ਵਿੱਚ ਚਾਨਣ ਕਰ ਦਿੰਦੇ ਨੇ, ਚਾਨਣ ਮਰਾਦਾ ਹੈ। ਗੁਰਬਾਣੀ ਇਸ ਜੱਗ ਮੈਂ ਚਾਨਣ ਕਰਮ ਵਸੈ ਮਨ ਆਏ। ਜਿਹੜੀ ਗੁਰਬਾਣੀ ਹੈ ਨਾ, ਗੁਰਬਾਣੀ ਜੋ ਜਿਉ ਜਾਣੇ ਤਿਨ ਅੰਤਰ ਰਵੇ ਹਰਨਾਮਾ। ਜਿਹੜੇ ਗੁਰਬਾਣੀ ਵੀ ਪੜ੍ਹਦੇ ਆ ਨਾ, ਜੇ ਗੁਰਬਾਣੀ ਸੁਣਦੇ ਆ, ਗੁਰੂ ਮਹਾਰਾਜ ਵੱਲੋਂ ਉਚਾਰੀ ਗਈ ਗੁਰਬਾਣੀ ਹੈ ਜਿਹੜੀ ਹਰੀ ਦੇ ਹਰੀ ਵੱਲੋਂ, ਕਿਉਂਕਿ ਗੁਰੂ ਨਾਨਕ ਸਾਹਿਬ ਆਪ ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਸੁਧ ਭਾਣ ਡਰਿਓ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਇਹਨਾਂ ਸਮਰੱਥ ਸਨ ਤੇ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਆਪ ਜਿਹੜੀ ਕਲਾ ਧਾਰ ਕੇ ਇਸ ਜੱਗ ਵਿੱਚ ਅਕਾਲ ਪੁਰਖ ਆਏ ਸਨ ਗੁਰੂ ਨਾਨਕ ਸਾਹਿਬ ਦੇ ਰੂਪ ਦੇ ਵਿੱਚ, ਤੇ ਜਿਹੜੇ ਉਹਨਾਂ ਦੇ ਰੰਗ ਵਿੱਚ ਜਿਹੜੇ ਗੁਰਬਾਣੀ ਪੜ੍ਹਦੇ ਨੇ, ਉਹਨਾਂ ਦੇ ਹੁਕਮ ਦੇ ਵਿੱਚ ਆ ਕੇ ਉਹ ਦੁਨੀਆ ਨੂੰ ਇੱਕ ਚਾਨਣ ਮਰਾਦਾ ਦੱਸਦੇ ਨੇ, ਦੁਨੀਆ ਨੂੰ ਇੱਕ ਰਸਤਾ ਦੱਸ ਦਿੰਦੇ ਹਨ।
ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਸੰਗਤ ਗੁਰੂ ਮਹਾਰਾਜ ਬਖਸ਼ਣਹਾਰ, ਬਖਸ਼ ਲੈਣਾ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਉਹ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਸਤਿਗੁਰ ਪੁਰਖ ਮਿਲਾਇਆ, ਇੱਕੋ ਸੱਜਣ ਸੋਏ, ਹਰ ਜਨ ਕਾ ਰਾਖਾ ਏਕ ਹੈ, ਕਿਆ ਮਾਨਸ ਹਉਮੈ ਰੋਏ। ਜੋ ਹਰ ਜਨ ਭਾਵੈ ਸੋ ਕਰੇ, ਦਰ ਫੇਰ ਨ ਪਾਵੈ ਕੋਏ। ਨਾਨਕ ਰਤਾ ਰੰਗ ਹਰ, ਸਭ ਜਗ ਮੈਂ ਚਾਨਣ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।